ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਮੈਂ ਨਾ ਤੁਹਾਨੂੰ ਅੱਜ ਇੱਕ ਹੋਰ ਬਹੁਤ ਪਿਆਰਾ ਜਿਹਾ ਸੂਟ ਦਿਖਾਉਣੀ ਆ। ਬਹੁਤ ਹੀ ਸੋਹਣੇ ਸੋਹਣੇ ਸੂਟ ਨੇ। ਇਹ ਆ ਲਓ, ਇੰਨਾ ਕੁ ਪਿਆਰਾ ਸੂਟ ਹੈ ਨਾ ਇਹ। ਇਹ ਲਿਲਨ ਕਾਟਨ ਦੇ ਵਿੱਚ ਸੂਟ ਹੈ। ਪਹਿਲਾਂ ਮੈਂ ਤੁਹਾਨੂੰ ਨੀਚੇ ਹੱਥ ਰੱਖ ਕੇ ਦਿਖਾ ਦਾਂ। ਇਹ ਬਹੁਤ ਸੋਹਣੀ ਲਿਲਨ ਕਾਟਨ ਹੁੰਦੀ ਜਿਹੜੀ, ਉਹ ਵਾਲਾ ਸੂਟ ਹੈ ਇਹ। ਇਹਦੇ ਫਰੰਟ ਬੈਕ ਲਾਈਨਿੰਗ ਲਾ ਲਿਓ ਤੇ ਅੱਗੇ ਦੇਖੋ ਤੁਸੀਂ, ਆਹ ਜਿਹੜਾ ਇਹਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਵਰਕ ਹੋਇਆ ਹੋਇਆ, ਹੈਂਡ ਵਰਕ ਹੋਇਆ ਸਾਰਾ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਨਾਟ ਵਰਕ, ਇਹ ਸਾਰਾ ਹੈਂਡ ਵਰਕ ਹੋਇਆ ਵੇ। ਬਹੁਤ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਉੱਪਰੋਂ ਨੈਕ ਬਣਿਆ, ਵੀ ਨੈਕ ਬਣੂਗਾ ਇਹਦਾ ਤੇ ਇਸ ਤਰ੍ਹਾਂ ਵਿੱਚ ਜਿਓਮੈਟਰੀਕਲ ਜਿਹਾ ਪ੍ਰਿੰਟ ਹੈਗਾ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਤੇ ਵਾਲਾ ਹਲਕਾ ਹਲਕਾ ਵਰਕ ਵੀ ਆ ਔਰ ਪ੍ਰਿੰਟ ਵੀ ਆ। ਬੈਕ ਸਾਈਡ ਤੇ ਫੇਰ ਤੁਹਾਨੂੰ ਉਦਾਂ ਹੀ ਕੱਲਾ ਪ੍ਰਿੰਟ ਮਿਲੂਗਾ, ਵਰਕ ਨਹੀਂ ਮਿਲੂਗਾ ਤੇ ਬਾਕੀ ਉਦਾਂ ਹੀ ਜਿਓਮੈਟਰੀਕਲ ਜਿਹਾ ਪ੍ਰਿੰਟ ਉਦਾਂ ਹੀ ਮਿਲੂਗਾ। ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗੀ ਹੈ ਜੀ ਢਾਈ ਮੀਟਰ ਦੀ ਇਹਦੇ ਨਾਲ ਸਲਵਾਰ। ਇਹ ਮੈਨੂੰ ਮੋਡਾਲ ਮਸਲੀਨ ਜਿਹੀ ਲੱਗ ਰਹੀ ਹੈ ਜੀ ਇਹ ਸਲਵਾਰ, ਕਾਟਨ ਦਾ ਟੱਚ ਹੀ ਹੈ ਇਹਦੇ ਵਿੱਚ ਵੀ।
ਸਹੀ ਨਹੀਂ ਆ ਰਹੀ।
ਪੀਚ ਕਲਰ ਹੈ ਜੀ।
ਹਾਂ, ਸਹੀ ਨਹੀਂ ਆ ਰਿਹਾ।
ਤੇ ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ, ਲਿਲਨ ਕਾਟਨ ਦਾ ਹੀ ਦੁਪੱਟਾ, ਇੰਨਾ ਹਲਕਾ, ਇੰਨਾ ਸੌਫਟ ਹੈ ਨਾ ਦੁਪੱਟਾ ਬਹੁਤ ਜ਼ਿਆਦਾ। ਆ ਲਓ, ਗਰਲਿਸ਼ ਲੁੱਕ ਜੀ ਦੇ ਸੂਟ ਨੇ ਜੀ, ਬਹੁਤ ਸੋਹਣੇ ਸੂਟ ਹੈ। ਲਓ ਲਓ ਜੀ, ਤੇ ਆਹ ਲੱਗੇ ਹੋਏ ਨੇ ਇਹਦੇ ਟੈਸਲਸ ਫੋਰ ਕਾਰਨਰਸ ਤੇ। ਤੇ ਪ੍ਰਾਈਸ ਇਹਦੀ ਮਿਲੂਗੀ ਆ, ਤੁਸੀਂ ਇਹਦੀ ਕੰਨੀ ਦੇਖੋ ਕਿੰਨੀ ਪਿਆਰੀ ਹੈ, ਬਨਾਰਸੀ ਜਿਹਾ ਟੱਚ ਵੀ ਦਿੱਤਾ ਹੋਇਆ ਨਾਲ। ਬਾਹਲੀ ਜ਼ਿਆਦਾ ਚੌੜਾਈ ਨਹੀਂ ਹੈ ਦੁਪੱਟੇ ਦੀ, ਨਾਰਮਲ ਜਿਹੀ ਚੌੜਾਈ ਹੈ ਤੇ ਲੰਬਾਈ ਸਵਾ ਦੋ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਬਾਰਾਂ ਸੌ। ਸਾਢੇ ਬਾਰਾਂ ਸੌ ਹੀ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਕਲਰ ਦੇਖ ਲਓ, ਇਹ ਵਾਲਾ ਕਲਰ ਹੈ। ਇਹ ਨਾ ਅਨੀਅਨ ਪੀਚ ਜਿਹਾ ਆ ਗਿਆ ਕਲਰ, ਥੋੜਾ ਜਿਹਾ ਫਰਕ ਪੈ ਗਿਆ ਉਹਦੇ ਨਾਲੋਂ। ਉਹ ਥੋੜਾ ਲਾਈਟ ਪੀਚ ਸੀਗਾ ਤੇ ਇਹ ਹੈਗਾ ਜੀ ਥੋੜਾ ਜਿਹਾ ਡਾਰਕ। ਬਹੁਤ ਸੋਹਣਾ ਲੱਗਦਾ ਕਲਰ ਇਹ ਵੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈ। ਤੇ ਸਹੀ ਆ ਰਿਹਾ?
ਠੀਕ ਆ ਜੀ, ਇਹ ਠੀਕ ਆ। ਠੀਕ ਆ।
ਹਾਂ, ਤੇ ਇਹ ਹੈਗੀ ਆ ਇਹਦੇ ਨਾਲ ਸਲਵਾਰ ਤੇ ਨਾਲ ਇਹ ਮਿਲੂਗਾ ਜੀ ਇਹਦੇ ਦੁਪੱਟਾ। ਮੇਰੇ ਖਿਆਲ ਨਾਲ ਖੋਲ੍ਹ ਹੀ ਦੇਵਾਂ ਸਾਰਾ, ਖੋਲ੍ਹੇ ਬਿਨਾਂ ਨਾ ਦੁਪੱਟੇ ਦੀ ਵੀ ਗੱਲ ਨਹੀਂ ਬਣਦੀ।
ਇਹ ਆ ਲਓ, ਬਹੁਤ ਸੋਹਣਾ ਦੁਪੱਟੇ ਆ ਜੀ। ਲਓ,
ਸੋਹਣੀ ਬਹੁਤ ਹੈ।
ਬਹੁਤ ਸੋਹਣੇ ਆ, ਬਹੁਤ ਜ਼ਿਆਦਾ।
ਹੂੰ।
ਲਓ ਜੀ, ਸਾਢੇ ਬਾਰਾਂ ਸੌ ਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਕਲਰ ਦੇਖ ਲਓ, ਇਹ ਮੈਨੂੰ ਥੋੜਾ ਜਿਹਾ ਇੰਗਲਿਸ਼ ਗ੍ਰੀਨ ਜਿਹਾ ਕਲਰ ਲੱਗਦਾ। ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਦੁਪੱਟਾ। ਲਓ, ਮੈਂ ਤੁਹਾਨੂੰ ਲੈ ਕੇ ਦਿਖਾਉਣੀ ਆ ਉੱਤੇ ਕਿੰਨਾ ਸੋਹਣਾ ਲੱਗਣਾ ਇਹ ਦੁਪੱਟਾ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ, ਠੀਕ ਹੈ ਜੀ, ਬਹੁਤ ਸੋਹਣੇ ਲੱਗਦੇ ਆ ਇਸ ਤਰ੍ਹਾਂ ਦੇ ਦੁਪੱਟੇ ਤੇ ਥੋੜਾ ਪਾਰਟੀ ਵੀਅਰ ਟੱਚ ਲੱਗਦਾ ਹੈ ਇਸ ਤਰ੍ਹਾਂ ਦੇ ਦੁਪੱਟਿਆਂ ਦੇ ਨਾਲ। ਤੇ ਪ੍ਰਾਈਸ ਹੈਗੀ ਹੈ ਜੀ ਸਾਢੇ ਬਾਰਾਂ ਸੌ। ਲਓ ਜੀ, ਅਗਲਾ ਮੈਂ ਤੁਹਾਨੂੰ ਨਾ ਇਹ ਵਾਲਾ ਸੂਟ ਦਿਖਾਉਣੀ ਆ ਰਾਮਟੈਕਸ ਦਾ। ਇਹ ਵੀ ਹੁਣ ਡਿਸਕਾਊਂਟ ਤੇ ਹੀ ਜਾਣਗੇ ਸੂਟ ਸਾਰੇ। ਆਹ ਲਓ, ਬਹੁਤ ਪਿਆਰਾ ਗਲੇਸ ਕਾਟਨ ਹੈ ਜੀ ਰਾਮਟੈਕਸ ਦੀ ਤੇ ਘੇਰਾ ਮੈਨੂੰ ਕਾਫੀ ਲੱਗ ਰਿਹਾ ਇਹਦਾ, ਤੇਈ ਚੌਵੀ ਤੱਕ ਹੋਊਗਾ। ਨਾਪ ਦਿੰਨੀ ਆ ਘੇਰਾ, ਨਾਲ ਜਿਹਦਾ ਹੀ ਵਰਕ ਕੀਤਾ ਹੋਇਆ। ਆਹ ਲਓ, ਸਾਢੇ ਤੇਈ ਘੇਰਾ ਜੀ, ਨਾਲ ਕੱਟ ਵਰਕ ਵੀ ਆ ਆਹ ਤੇ ਆਹ ਬੇਲ ਵੀ ਪਾਈ ਹੋਈ ਆ ਵਰਕ ਵਾਲੀ, ਠੀਕ ਹੈ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਤੇ ਬੈਕ ਸਾਈਡ ਤੇ ਵਰਕ ਨਹੀਂ ਹੈਗਾ, ਫਰੰਟ ਫਰੰਟ ਤੇ ਹੈਗਾ।
ਹੂੰ।
ਤੇ ਇਹਦੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ। ਪਹਿਲਾਂ ਗਿਆਰਾਂ ਸੌ ਪੰਜਾਹ ਸੀ, ਸੌ ਰੁਪਏ ਦਾ ਡਿਸਕਾਊਂਟ ਹੈ ਜੀ ਇਹਦੇ ਤੇ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਮਿਲੂਗਾ। ਤੇ ਨਾਲ ਮੈਂ ਸਲਵਾਰ ਦਿਖਾ ਦਿੰਨੀ ਆ ਤੇ ਇਹ ਵਾਲੀ ਸਰਦਾਰੀ ਲੁੱਕ ਦੀ ਸਲਵਾਰ ਹੈ, ਬਹੁਤ ਸੋਹਣਾ ਲੱਗਦਾ ਸੂਟ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਆਹ ਲਓ ਜੀ, ਇਹ ਵੀ ਰਾਮਟੈਕਸ ਦੀ ਗਲੇਸ ਕਾਟਨ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਆਹ ਲਓ, ਇਹ ਹੈਗੀ ਇਹਦੇ ਨਾਲ ਸਲਵਾਰ, ਬੜੀ ਸੋਹਣਾ ਜਿਹਾ ਗਾਜਰੀ ਜਿਹਾ ਕਲਰ ਹੈਗਾ। ਪਹਿਲਾਂ ਇਹ ਸਾਢੇ ਸੱਤ ਸੌ ਦਾ ਦਿੱਤਾ ਸੀ, ਅੱਜ ਤੁਹਾਨੂੰ ਸਾਢੇ ਛੇ ਸੌ ਦਾ ਮਿਲ ਰਿਹਾ ਡਿਸਕਾਊਂਟ ਤੇ, ਇੱਕੋ ਹੀ ਪੀਸ ਹੈ।
ਬੜਾ ਸੋਹਣਾ ਸੂਟ ਹੈ।
ਹੂੰ ਬਹੁਤ ਸੋਹਣਾ। ਇਹ ਵੀ ਰਾਮਟੈਕਸ ਦਾ।
ਇਹ ਦੋ ਆ।
ਹਾਂ, ਦੋ ਸੂਟ ਹੈ ਜੀ ਇਹ, ਦੋ ਜਣੀਆਂ, ਦੋ ਬੀਬੀਆਂ ਵੀ ਲੈ ਸਕਦੀਆਂ ਨੇ।
ਹੂੰ।
ਇਹ ਆ ਲਓ, ਤੇ ਇਹ ਹੈਗੀ ਸਲਵਾਰ, ਠੀਕ ਹੈ। ਇਹ ਹੈਗੀ ਸ਼ਰਟ, ਬਹੁਤ ਸੋਹਣਾ ਲੱਗਦਾ ਸੂਟ। ਪਹਿਲਾਂ ਆਪਾਂ ਸਾਢੇ ਛੇ ਸੌ ਦੇ ਦਿੱਤੇ ਸੀ, ਅੱਜ ਤੁਹਾਨੂੰ ਇਹ ਛੇ ਸੌ ਦਾ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਆਹ ਸੂਟ ਦੇਖੋ ਤੁਸੀਂ, ਬਹੁਤ ਸੋਹਣੇ ਸੂਟ ਹੈ ਜੀ ਇਹ। ਇਹ ਨਾ ਚੰਦੇਰੀ ਸਿਲਕ ਜੀ ਨਹੀਂ ਹੁੰਦੀ ਜਿਹੜੀ, ਉਹ ਵਾਲੇ ਸੂਟ ਹੈ ਇਹ। ਬੜਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਲਓ ਨੈਕ ਦੇਖੋ ਤੁਸੀਂ, ਹਲਕੀ ਹਲਕੀ ਸਰੋਸਕੀ ਲੱਗੀ ਹੋਈ ਹੈ ਇਹਦੇ ਤੇ। ਬਹੁਤ ਪਿਆਰੇ ਨੇ ਜੀ ਇਹ ਸੂਟ। ਆ ਲਓ ਇਹਦਾ ਘੇਰਾ ਦੇਖੋ, ਸਾਰੇ ਤੇ ਹੈਂਡ ਵਰਕ ਹੋਇਆ ਹੋਇਆ ਸਾਰੇ ਤੇ, ਠੀਕ ਹੈ। ਤੇ ਇੱਥੋਂ ਬਾਜੂ ਨਿਕਲੂਗੀ ਇਹਦੀ, ਬਰੀਕ ਬਰੀਕ ਜਿਹਾ ਬੜਾ ਸੋਹਣਾ ਪ੍ਰਿੰਟ ਹੈ ਆਹ ਬਾਜੂ ਦੇ ਉੱਪਰ ਵੀ, ਕਲਰ ਵੀ ਬਹੁਤ ਪਿਆਰਾ। ਆ ਬੈਕ ਸਾਈਡ ਦੇਖੋ ਕਿੰਨੀ ਸੋਹਣੀ ਹੈ।
ਹੂੰ।
ਲਓ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਇਹ ਵੀ ਮੋਡਾਲ ਮਸਲੀਨ ਦੇ ਵਿੱਚ ਹੈ ਸਲਵਾਰ। ਤੇ ਇਹ ਹੈਗੀ ਇਹ ਦੁਪੱਟਾ ਇਹਦਾ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ, ਮੋਰਨੀਆਂ ਵਾਲਾ। ਆਹ ਲਓ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ ਦੁਪੱਟੇ ਦੀ। ਲਓ ਠੀਕ ਹੈ ਜੀ, ਅੱਜ ਇੱਕ ਹਜ਼ਾਰ ਪੰਜਾਹ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ ਸੂਟ ਸਾਰੇ ਐਨ ਸਿਰੇ ਤੋਂ ਸਿਰਾ ਹੀ ਆ ਜਮਾ, ਪ੍ਰਿੰਟ ਵਗੈਰਾ ਸਾਰਿਆਂ ਦੇ ਬਹੁਤ ਸੋਹਣੇ ਆ। ਲਓ ਲਾਈਨਿੰਗ ਲਾ ਕੇ ਬਣਨਗੇ, ਪਰ ਸੋਹਣੇ ਬਹੁਤ ਬਣਨਗੇ ਜਦੋਂ ਜਿਵੇਂ ਵੀ ਆਪਾਂ ਲਾਈਨਿੰਗ ਲਾ ਕੇ ਬਣਾਵਾਂਗੇ ਇਹਨੂੰ, ਕਾਫੀ ਪਿਆਰੇ ਲੱਗਦੇ ਨੇ ਫਿਰ ਇਹ ਸੂਟ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਇਹਨਾਂ ਦੀ। ਆ ਲਓ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਤੇ ਸਾਰੇ ਤੇ ਹੈਂਡ ਵਰਕ, ਠੀਕ ਹੈ। ਤੇ ਇਹ ਹੈਗਾ ਇਹਦਾ ਬੈਕ ਸਾਈਡ ਦਾ ਪ੍ਰਿੰਟ। ਤੇ ਨੈਕਸਟ ਹੈ ਇਹ ਸਲਵਾਰ, ਦੁਪੱਟਾ। ਦੁਪੱਟਾ ਆਪਾਂ ਤੁਹਾਨੂੰ ਇਦਾਂ ਹੀ ਦਿਖਾ ਦਿੰਦੇ ਆ ਡਬਲ ਹੀ। ਆ ਲਓ ਜੀ ਇਹ ਦੁਪੱਟਾ ਹੈ, ਠੀਕ ਹੈ, ਪੱਲੇ ਨੇ ਤੇ ਆ ਇਹਦਾ ਸੈਂਟਰ ਹੈ। ਪ੍ਰਾਈਸ ਇੱਕ ਹਜ਼ਾਰ ਪੰਜਾਹ। ਲਓ ਜੀ ਇਹ ਸੂਟ ਆਪਣੇ ਕੋਲ ਇੰਨੀ ਸੀ, ਇੱਕ ਸੂਟ ਤੁਹਾਨੂੰ ਮੈਂ ਆਹ ਦਿਖਾਉਣੀ ਆ। ਲਓ ਇਹ ਵੀ ਉਸ ਤਰ੍ਹਾਂ ਹੀ ਗਾਜਰੀ ਜਿਹਾ ਪਹਿਲਾਂ ਦੇਖ ਚੁੱਕੇ ਹਾਂ, ਰਾਮਟੈਕਸ ਦਾ ਗਲੇਸ ਕਾਟਨ ਦਾ ਸੂਟ ਹੈ। ਪਹਿਲਾਂ ਸਾਢੇ ਸੱਤ ਸੌ ਦਾ ਦਿੱਤਾ ਸੀ, ਅੱਜ ਇਹ ਸਾਢੇ ਛੇ ਸੌ ਦੇ ਵਿੱਚ ਮਿਲ ਰਿਹਾ ਤੁਹਾਨੂੰ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਅਗਲਾ ਦੇਖੋ, ਲਓ ਇਹ ਵੀ ਬਹੁਤ ਪਿਆਰਾ ਸੂਟ ਹੈ, ਏਕੇ ਟੈਕਸ ਦੇ ਸੂਟ ਨੇ ਜੀ ਇਹ। ਲਓ ਆਪਾਂ ਨਾਪ ਦਿੰਦੇ ਹਾਂ ਘੇਰਾ ਤੁਹਾਨੂੰ।
ਕਢਾਈ ਵਾਲਾ।
ਹੂੰ ਸਾਢੇ ਵੀਹ
ਦੋਵੇਂ ਪਾਸੇ ਕਿ ਇੱਕ ਪਾਸੇ?
ਮੈਂ ਵੇ ਨਹੀਂ ਹੈ, ਇੱਕ ਪਾਸੇ ਹੈ, ਸੱਤ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ ਸੂਟ।
ਹੂੰ।
ਉਸ ਤਰ੍ਹਾਂ ਹੀ ਬਾਜੂ ਤੇ ਹੋਇਆ ਵਾ ਵਰਕ, ਕੱਟ ਵਰਕ ਜਿਹਾ ਬਹੁਤ ਸੋਹਣਾ ਜਿਹਾ ਕੱਟ ਵਰਕ ਹੋਇਆ ਇਹਦੇ ਤੇ। ਸ਼ਿਪਿੰਗ ਫ੍ਰੀ ਹੋਊਗੀ, ਆਲ ਓਵਰ ਦੇ ਵਿੱਚ ਸੂਟ ਹੈ। ਅਗਲਾ ਦੇਖੋ, ਇਹ ਵੀ ਉਦਾਂ ਹੀ ਹੈ, ਓਨਾ ਕੁ ਘੇਰਾ ਹੀ ਹੋਊਗਾ ਇਹਦਾ ਜਿੰਨਾ ਆਪਾਂ ਪਹਿਲਾਂ ਨਾਪਤਾ।
ਇਹ ਸੂਟ ਹੈ?
ਹੋਰ ਇਹ ਕੀ ਹੈ?
ਇਹ ਲੱਗਦਾ ਛੋਟਾ ਜਿਹਾ ਲੱਗਦਾ, ਥੋੜਾ ਜਿਹਾ
ਲਓ ਜੀ ਸੱਤ ਸੌ, ਇਹ ਘੇਰਾ ਜੀ ਇਹਦਾ
ਇੱਕ ਪਾਸੇ ਮਤਲਬ।
ਆ ਲਓ, ਇਹ ਹੈਗਾ ਘੇਰਾ ਤੇ ਇਹ ਹੈਗੀ ਬਾਜੂ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਅੱਜ ਤੁਹਾਨੂੰ ਡਿਸਕਾਊਂਟ ਤੇ ਸੱਤ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਾ। ਫ੍ਰੀ ਸ਼ਿਪਿੰਗ ਨਾਲ ਸੂਟ ਆ ਜਾਊਗਾ, ਡਿਸਕਾਊਂਟ ਦਾ ਸੂਟ ਹੈ।